ਇਹ ਸਾਡੇ ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਦਰ ਵਿਖੇ ਅ, ਇਸ ਸਾਲ ਦੇ ਫਰਵਰੀ ਮਹੀਨੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀਗਾ, ਜਿਸ ਵਿੱਚ ਨਗੀਨਾ ਐਵਨਿਊ ਦੇ ਰਹਿਣ ਵਾਲੇ ਸ਼ਿਵਮ ਸੁਰ, ਜਿਨੇ ਜੋ ਰਾਤ ਨੂੰ ਕਰੀਬ ਦਸ ਵਜੇ ਜਦੋਂ ਦੁਕਾਨ ਤੋਂ ਆਪਣੇ ਘਰ ਨੂੰ ਆਏ ਤੇ ਘਰ ਦੇ ਬਾਹਰ ਜਦੋਂ ਗੱਡੀ ਪਾਰਕ ਕੀਤੀ ਤਾਂ ਇੱਕ ਮੋਟਰਸਾਈਕਲ ਅਣਪਛਾਤਾ ਨੌਜਵਾਨ ਆਉਂਦਾ ਤੇ ਗੱਡੀ ਦੇ ਨਾਲ ਹਿੱਟ ਕਰਦਾ ਉਹ। ਜਦੋਂ ਉਤਰ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਪਿੱਛੋਂ ਇੱਕ ਗੱਡੀ ਆਉਂਦੀ ਹੈ, ਚਾਰ ਜਣੇ ਉਹਨਾਂ ਨੂੰ ਕਿਡਨੈਪ ਕਰਕੇ ਕਿਸੇ ਅਨਨੋਨ ਜਗ੍ਹਾ ਤੇ ਲੈ ਜਾਂਦੇ ਨੇ। ਇਸ ਤੋਂ ਬਾਅਦ ਉਹਨਾਂ ਦੇ ਫੋਨ ਤੋਂ ਘਰੇ ਕਾਲ ਕਰਾਈ ਜਾਂਦੀ ਹੈ ਕਿ ਮੇਰੇ ਦੋਸਤ ਦਸ ਲੱਖ ਰੁਪਇਆ ਲੈਣ ਆ ਰਹੇ ਨੇ, ਉਹਨਾਂ ਨੂੰ ਤੁਸੀਂ ਪੈਸੇ ਦੇ ਦਿਓ। ਇਸ ਤੋਂ ਬਾਅਦ ਦੋ ਅਣਪਛਾਤੇ ਨੌਜਵਾਨ ਘਰੇ ਆਉਂਦੇ ਨੇ ਤੇ ਦਸ ਲੱਖ ਰੁਪਇਆ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਜੋ ਕਿਡਨੈਪ ਕੀਤਾ ਸ਼ਿਵਮ ਸੋਰਾ, ਉਸ ਨੂੰ ਬੱਸ ਸਟੈਂਡ ਤੇ ਛੱਡ ਕੇ ਉਹ ਉੱਥੋਂ ਨਿਕਲ ਜਾਂਦੇ ਨੇ। ਜੋ ਦੂਸਰਾ ਇਨਸੀਡੈਂਟ ਆ, ਇਹ ਸਾਡਾ ਪੰਜਵੇਂ ਮਹੀਨੇ ਦਾ, ਜੋ ਸਾਡਾ ਇੱਕ ਮੁਲਾਜ਼ਮ ਸੀ ਸੀ ਡਿਵੀਜ਼ਨ ਦਾ, ਉਹ ਆਪਣੇ ਕਿਸੇ ਪਰਸਨਲ ਕੰਮ ਤੇ ਆਪਣੀ ਬਲੈਨੋ ਗੱਡੀ ਤੇ ਮੈਡੀਕਲ ਇਨਕਲੇਵ ਵਿਖੇ ਆਇਆ ਸੀ ਤੇ ਜਦੋਂ ਉਹ ਦੁਕਾਨ ਮੂਹਰੇ ਉਸਨੇ ਆਪਣੀ ਗੱਡੀ ਰੋਕੀ ਤਾਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਸ ਕੋਲੋਂ ਗੱਡੀ ਖੋਹ ਕਰਕੇ ਲੈ ਜਾਂਦੇ ਨੇ। ਅਹ ਇਹ ਦੋਨੋਂ ਮੁਕੱਦਮੇ ਜੋ ਸਾਡੇ ਹੀਨੀਅਸ ਕ੍ਰਾਈਮ ਦੇ ਸੀਗੇ, ਇਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਇਹ ਜੋ ਇਹ ਗਰੋਹ ਆ, ਇੱਕ ਹੀ ਗਰੋਹ ਆ ਜਿਨ੍ਹਾਂ ਨੇ ਦੋਵਾਂ ਮੁਕੱਦਮਿਆਂ ਦੇ ਵਿੱਚ ਕ੍ਰਾਈਮ ਕੀਤਾ ਸੀ ਤੇ ਤੀਸਰਾ ਇਹਨਾਂ ਨੇ ਅਹ, ਮਕਬੂਲਪੁਰੇ ਥਾਣੇ ਦੇ ਵਿੱਚ ਵੀ ਜੋ ਖੋਹੀ ਹੋਈ ਗੱਡੀ ਸੀ ਬਲੈਨੋ, ਉਹਦੇ ਨਾਲ ਗੋਲੀ ਚਲਾਈ ਸੀ। ਇਸ ਤੋਂ ਬਾਅਦ ਥਾਣਾ ਅ, ਮਕਬੂਲਪੁਰਾ ਦੀ ਪੁਲਿਸ ਤੇ ਸੀਆਈਏ ਦੇ ਨਾਲ ਮਿਲ ਕੇ ਆਪਰੇਸ਼ਨ ਦੇ ਵਿੱਚ ਅਸੀਂ ਇਸ ਵਿੱਚ ਜੋ ਮੁੱਖ ਦੋਸ਼ੀ ਸੀ ਦੋ, ਪਹਿਲਾ ਭੁਪਿੰਦਰ ਲਾਡੀ ਤੇ ਦੂਸਰਾ ਦੋਸ਼ੀ ਦੋਸ਼ੀ ਜਿਸ ਦਾ ਨਾਮ ਹੈ ਅ, ਕੁਨਾਲ ਮਹਾਜਨ, ਇਹਨਾਂ ਦੋਨਾਂ ਨੂੰ ਅਸੀਂ ਅਰੈਸਟ ਕੀਤਾ ਵਾ। ਅ, ਇਹਨਾਂ ਦੋਨੋਂ ਦੋਸ਼ੀਆਂ ਦੀ ਪੁੱਛਗਿੱਛ ਤੇ ਜੋ ਇਹਨਾਂ ਦੇ ਨਾਲ ਹੋਰ ਸਾਥੀ ਸੀ, ਇੱਕ ਸੁਖਚੈਨ ਸਿੰਘ ਤੇ ਦੂਸਰਾ ਸਾਹਿਲ ਲੱਲੀ, ਉਹਨਾਂ ਨੂੰ ਵੀ ਇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਹੁਣ ਤੱਕ ਇਹਨਾਂ ਦੇ ਕੋਲੋਂ ਜੋ ਖੋਹੀ ਗਈ ਕਾਰ, ਬਲੀਨੋ ਕਾਰ, ਉਸ ਨੂੰ ਰਿਕਵਰ ਕਰ ਲਿਆ ਵਾ। ਜੋ ਇਹਨਾਂ ਨੇ ਦਸ ਲੱਖ ਦੀ ਫਰੌਤੀ ਲਈ ਸੀ, ਉਸ ਵਿੱਚ ਅਸੀਂ ਪਹਿਲਾਂ ਵੀ ਤਿੰਨ ਦੋਸ਼ੀ ਅਰੈਸਟ ਕਰ ਚੁੱਕੇ ਸੀ, ਜਿਨ੍ਹਾਂ ਦਾ ਨਾਮ ਜਸਕਰਨ ਉਰਫ ਕਾਕਾ, ਅਜੇ ਨੇਗੀ ਤੇ ਤੀਸਰਾ ਮਯੰਕ ਮਹਾਜਨ। ਉਹਨਾਂ ਕੋਲੋਂ ਵੀ ਵੱਖ-ਵੱਖ ਹਜ਼ਾਰਾਂ ਦੇ ਵਿੱਚ ਸਾਨੂੰ ਉਸ ਬਰਾਮਦਗੀ ਹੋਈ ਸੀ ਤੇ ਇਹਨਾਂ ਕੋਲੋਂ ਵੀ ਜੋ ਖੋਹੀ ਹੋਈ ਰਕਮ ਹੈ, ਉਸ ਦੇ ਵਿੱਚੋਂ ਅਸੀਂ ਅਠਾਰਾਂ ਹਜ਼ਾਰ ਅੱਠ ਸੌ ਰੁਪਇਆ ਬਰਾਮਦ ਕੀਤਾ ਵਾ। ਇਸ ਤੋਂ ਇਲਾਵਾ ਜੋ ਬਲੇਨੋ ਕਾਰ ਇਹਨਾਂ ਨੇ ਖੋਹ ਕੀਤੀ ਸੀ, ਉਹ ਵੀ ਸਾਡੀ ਇਸ ਮੁਕੱਦਮੇ ਦੇ ਵਿੱਚ ਬਰਾਮਦ ਹੋਈ ਹੈ ਜੀ।
ਸਰ, ਇਹ ਕਿਉਂ ਕਿਡਨੈਪਿੰਗ ਕਿਉਂ ਕੀਤੀ ਸੀ ਇਹਨਾਂ ਨੇ?
ਇਹਨਾਂ ਦਾ ਜੀ ਇਹ ਅ, ਜੋ ਇਹਨਾਂ ਦਾ ਪੂਰਾ ਗੈਂਗ ਸੀ, ਇਸ ਵਿੱਚ ਕਰੀਬ ਅ, ਜੋ ਅਸੀਂ ਪੰਜ ਬੰਦੇ ਅਰੈਸਟ ਕਰ ਚੁੱਕੇ ਹਾਂ ਤੇ ਦੋ ਬੰਦੇ ਜੋ ਸਾਹਿਲ ਲੱਲੀ ਤੇ ਸੁਖਚੈਨ ਹਜੇ ਫੜਨੇ ਬਾਕੀ ਹੈ। ਸੋ ਸੱਤੇ ਬੰਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਇਹ ਇਹ ਦੂਰੋਂ ਨੇੜਿਓਂ ਇਸ ਨੂੰ ਜਾਣਦੇ ਸੀ। ਸੋ ਇਹਨਾਂ ਨੂੰ ਟਾਈਮ ਦਾ ਪਤਾ ਸੀ ਵੀ ਕਿਸ ਟਾਈਮ ਇਹ ਦੁਕਾਨ ਤੋਂ ਇਹ ਘਰ ਜਾਂਦਾ ਵਾ ਤੇ ਇਹ ਇਹ ਜੋ ਇਸ ਦੀ ਕਨਫੈਕਸ਼ਨਰੀ ਦੀ ਦੁਕਾਨ ਸੀ, ਸੋ ਘਰੇ ਕੈਸ਼ ਵੀ ਰੱਖਦਾ ਵਾ। ਇਸ ਕਰਕੇ ਇਹਨਾਂ ਨੇ ਪਲਾਨ ਦੇ ਤਹਿਤ ਇਸ ਬੰਦੇ ਨੂੰ ਅਰੈਸਟ ਕੀਤਾ, ਕਿਡਨੈਪ ਕੀਤਾ ਤੇ ਕਿਡਨੈਪ ਕਰਕੇ ਉਸ ਤੋਂ ਦਸ ਲੱਖ ਦੀ ਫਰੋਤੀ ਲਈ।
ਇਹਨਾਂ ਦਾ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਇਹ ਸਾਰੇ ਜੋ ਜੀ ਨੌਜਵਾਨ ਨੇ, ਇਹਨਾਂ ਦੇ ਅਲੱਗ-ਅਲੱਗ ਅਸੀਂ ਬੈਕਗ੍ਰਾਉਂਡ ਦੇਖ ਰਹੇ ਨੇ। ਜਿਵੇਂ ਕਿ ਤੁਹਾਨੂੰ ਅਸੀਂ ਤਿੰਨ ਮੁਕੱਦਮੇ ਦੱਸ ਹੀ ਦਿੱਤੇ, ਜੋ ਇਹਨਾਂ ਦੇ ਜੋ ਗੈਂਗ ਆ, ਇਹਨਾਂ ਦੇ ਉੱਤੇ ਸਨੈਚਿੰਗ ਦੇ, ਕਾਰ ਸਨੈਚਿੰਗ ਦੇ, ਇਸ ਤੋਂ ਇਲਾਵਾ ਕਿਡਨੈਪਿੰਗ ਦੇ, ਐਕਸਟੋਰਸ਼ਨ ਮੰਗਣ ਦੇ, ਤਿੰਨ ਸੌ ਸੱਤ ਦੇ ਕਈ ਮੁਕੱਦਮੇ ਦਰਜ ਨੇ, ਜੋ ਕਿ ਕਾਫੀ ਕ੍ਰਿਮੀਨਲ ਗੈਂਗ ਆ। ਇਸ ਗੈਂਗ ਦੇ ਅਸੀਂ ਜੋ ਅ, ਪਹਿਲਾਂ ਤਿੰਨ ਲੋਕ ਤੇ ਹੁਣ ਦੋ ਲੋਕ, ਸੋ ਪੰਜ ਬੰਦਿਆਂ ਨੂੰ ਅਸੀਂ ਫੜ ਕੇ ਅੰਦਰ ਕਰ ਚੁੱਕੇ ਹਾਂ। ਦੋ ਬੰਦੇ ਜੋ ਅ, ਸਾਡੇ ਐਕਸਟੋਰਸ਼ਨ ਵਾਲੇ ਮੁਕੱਦਮੇ ਦੇ ਵਿੱਚ ਨਾਮਜ਼ਦ ਨੇ, ਉਹਨਾਂ ਨੂੰ ਫੜਨ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।